ਭਾਨੇ ਸਿੱਧੂ ਦੇ ਹੱਕ ਵਿੱਚ ਭਾਨੇ ਸਿੱਧੂ ਦੇ ਪਿੰਡ ਉਨੱਤੀ ਤਰੀਕ ਨੂੰ ਇੱਕ ਵੱਡਾ ਇਕੱਠ ਰੱਖਿਆ ਜਾ ਰਿਹਾ ਹੈ, ਜੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਪਹੁੰਚੋ। ਜੋ ਵੀ ਪੰਜਾਬ ਦੇ ਹੱਕ ਵਿੱਚ ਬੋਲਦਾ ਹੈ, ਉਸ ਨੂੰ ਪਰਚੇ ਅਤੇ ਜੇਲ੍ਹਾਂ ਮਿਲਦੀਆਂ ਹਨ। ਆਪਾਂ ਨੇ ਇਕੱਲਾ ਬੋਲਣਾ ਨਹੀਂ, ਆਪਾਂ ਨੇ ਇਕੱਠ ਕਰਕੇ ਵੀ ਦਿਖਾਉਣਾ ਗਾ। ਕੋਈ ਪੰਜਾਬ ਦੇ ਪਾਣੀਆਂ ਦੀ ਗੱਲ ਕਰੇ ਔਰ ਕੋਈ ਵੱਧ ਰਹੇ ਨਸ਼ਿਆਂ ਦੀ ਗੱਲ ਕਰੇ ਅਤੇ ਪੰਜਾਬ ਦੇ ਹੱਕ ਲਈ ਬੋਲੇ, ਉਸ ਆਵਾਜ਼ ਨੂੰ ਦੱਬਿਆ ਜਾ ਰਿਹਾ ਹੈ। ਭਾਨਾ ਸਿੱਧੂ ਵੀਰ ਵੀ ਪੰਜਾਬ ਦੇ ਲੋਕਾਂ ਨਾਲ ਖੜ੍ਹਿਆ, ਇਸ ਲਈ ਉਸ ਦੇ ਉੱਤੇ ਵੀ ਪਰਚੇ ਤੇ ਪਰਚਾ ਪਾਇਆ ਜਾ ਰਿਹਾ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਰਕਾਰ ਚੋਰਾਂ ਅਤੇ ਠੱਗਾਂ ਨਾਲ ਹੀ ਕਿਉਂ ਖੜਦੀ ਆ। ਏਜੰਟਾਂ ਨੇ ਕਿਸਾਨਾਂ ਦਾ ਕਰੋੜਾਂ ਰੁਪਈਆ ਖਾਧਾ ਤੇ ਭਾਨੇ ਸਿੱਧੂ ਨੇ ਦਵਾਤਾ ਕਿਸਾਨਾਂ ਨੂੰ, ਤਾਂ ਉਸਨੇ ਕੀ ਮਾੜਾ ਕਰਤਾ? ਮੈਨੂੰ ਨਹੀਂ ਲੱਗਦਾ ਕਿ ਇਸ ਦੀ ਸਜ਼ਾ ਭਾਨੇ ਸਿੱਧੂ ਨੂੰ ਐਡੀ ਵੱਡੀ ਮਿਲਣੀ ਚਾਹੀਦੀ ਆ। ਨਾ ਸਰਕਾਰ ਤੋਂ ਗੈਂਗਸਟਰਵਾਦ ਬੰਦ ਹੋਇਆ, ਨਾ ਨਸ਼ੇ ਬੰਦ ਹੋਏ, ਨਾ ਚੋਰੀਆਂ ਬੰਦ ਹੋਈਆਂ, ਨਾ ਆਹ ਠੱਗੀਆਂ ਬੰਦ ਹੋਈਆਂ ਜਿਹੜੇ ਏਜੰਟ ਮਾਰ ਰਹੇ ਨੇ। ਜੇ ਕਿਸੇ ਪੰਜਾਬ ਦੇ ਪੁੱਤ ਨੇ ਇਹਨਾਂ ਠੱਗਾਂ ਦੇ ਖਿਲਾਫ ਕੋਈ ਮੁਹਿੰਮ ਤੋਰੀ ਤਾਂ ਰਿਜ਼ਲਟ ਤੁਹਾਡੇ ਸਾਹਮਣੇ ਆ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਯੋਧੇ ਨੂੰ ਬਚਾ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।